ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਾਰੇ ਜਣੇ ਪਹੁੰਚੇ ਹੋ ਔਰ ਇੱਕ ਬਹੁਤ ਹੀ ਜਿਹੜਾ ਅਹਿਮ ਮੁੱਦਾ, ਉਹਦੇ ਤੇ ਆਪਾਂ ਅੱਜ ਗੱਲ ਕਰਨੀ ਹੈ ਜੀ। ਇਹ ਸਮਾਜਿਕ ਨਿਆਂ ਦੀ ਗੱਲ ਹੈ ਜੀ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਧਰ ਬਾਬਾ ਸਾਹਿਬ ਦੀ ਫੋਟੋ ਹੈ ਜੀ, ਅ, ਭਾਰਤ ਰਤਨ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ, ਔਰ ਦੂਜੇ ਸਾਡੇ ਜਿਹੜੇ ਰਤਨ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ, ਉਹਨਾਂ ਦੀ ਦੂਜੇ ਪਾਸੇ ਫੋਟੋ ਹੈ। ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ ਲੋਕਾਂ ਤੋਂ ਇੱਕ ਇੱਕ ਮੌਕਾ ਮੰਗਿਆ ਜੀ, ਸਾਨੂੰ ਇੱਕ ਮੌਕਾ ਦਿਓ, ਔਰ ਉਹਨਾਂ ਨੇ ਕਿਹਾ ਕਿ ਜਿਹੜਾ ਸਾਨੂੰ ਰਸਤਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਨੇ ਦਿਖਾਇਆ ਸੀ ਔਰ ਜੋ ਸੋਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੀ, ਉਹ ਅਸੀਂ ਉਹਦੇ ਤੇ ਚੱਲਾਂਗੇ। ਇਹ ਸਿਰਫ ਮਹਿਜ਼ ਅਸੀਂ- ਅਸੀਂ ਮਤਲਬ ਇੱਕ ਮਹਿਜ਼ ਇੱਕ ਤਸਵੀਰ ਨਹੀਂ ਲਾਈ ਹੈ, ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਉਹਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੋਵੇਗਾ ਕਿ ਜਿਹੜਾ ਸਾਡਾ ਐਡਵੋਕੇਟ ਜਨਰਲ ਦਾ ਆਫਿਸ ਹੈ, ਉਹਦੇ ਵਿੱਚ ਸਵਾ ਦੋ ਸੌ ਤੋਂ ਵੱਧ ਪੋਸਟਾਂ ਹੈਗੀਆਂ ਜੀ। ਤੇ ਇਹ ਪਝੱਤਰ ਸਾਲ ਹੋ ਗਏ, ਜਿਹੜੀਆਂ ਤਿੰਨ ਪਾਰਟੀਆਂ ਹੈਗੀਆਂ, A B C ਪਾਰਟੀਆਂ ਜਿਹਨਾਂ ਨੂੰ ਮੈਂ ਕਹਿੰਦਾ, A for Akali, B for B J P and C for Congress। A B C ਵਾਲਿਆਂ ਨੇ ਜਿਹੜੇ ਦਲਿਤ ਸੀ ਉਹਨਾਂ ਦੀਆਂ ਵੋਟਾਂ ਤਾਂ ਲਈਆਂ ਉਹਨਾਂ ਨੂੰ ਗੁੰਮਰਾਹ ਕਰਕੇ, ਬਟ ਉਹਨਾਂ ਨੂੰ ਕਦੇ ਇਨਸਾਫ ਨਹੀਂ ਦਿੱਤਾ। ਇਹ ਪਹਿਲੀ ਵਾਰ ਹੈ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਵੀ ਜਿਹੜੇ ਵ- ਜੇ ਜੇ ਸਾਡੇ ਬੱਚੇ, ਜਿਹੜੇ ਦਲਿਤ ਬੱਚੇ ਆ, ਜੇ ਉਹ ਵਕੀਲ ਬਣਨਗੇ ਤਾਂ ਫਿਰ ਉਹ ਹਾਈ ਕੋਰਟ ਦੇ ਜੱਜ ਵੀ ਬਣਨਗੇ, ਸੁਪਰੀਮ ਕੋਰਟ ਦੇ ਜੱਜ ਵੀ ਬਣਨਗੇ। ਜੇ ਕੋਈ ਬੰਦਾ ਅਮ, ਮਤਲਬ ਆਮ ਪਰਿਵਾਰ ਚੋਂ ਉੱਠ ਕੇ, ਚਾਹੇ ਉਹ ਸਾਡਾ ਮੁੱਖ ਮੰਤਰੀ ਹੋਵੇ ਜਾਂ ਮੈਂ ਕਿਸਾਨ ਦਾ ਬੇਟਾ ਹਾਂ, ਅਸੀਂ ਪਿੰਡ ਦੇ ਸਕੂਲ ਤੋਂ ਪੜ੍ਹ ਕੇ, ਬੋਰੀ ਤੇ ਬੈਠ ਕੇ, ਫੱਟੀ ਬਸਤੇ ਨਾਲ ਅ, ਅ, ਬੈਠ ਅਸੀਂ ਜੇ ਪੜ੍ਹ ਕੇ ਜੇ ਡਾਕਟਰ ਬਣੇ ਆ, ਤਾਂ ਉਹ ਜੋ ਸੋਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੀ ਔਰ ਜੋ ਸੋਚ ਬਾਬਾ ਸਾਹਿਬ ਦੀ ਸੀ ਸਮਾਜਿਕ ਨਿਆਂ ਦੀ, ਉਹਦੇ ਕਰਕੇ ਮੈਂ ਡਾਕਟਰ ਬਣਿਆ ਜੀ। ਉਹਦੇ ਕਰਕੇ ਸਾਨੂੰ ਟੀਚਰਸ ਮਿਲੇ, ਅੱਛੀ ਐਜੂਕੇਸ਼ਨ ਮਿਲੀ। ਸਾਡਾ ਹੁਣ ਵੀ ਸਾਡਾ ਫੋਕਸ ਇਹ ਆ। ਸੋ ਸਾਡੀ ਜਿਹੜਾ ਅੱਜ ਦਾ ਮੁੱਦਾ ਹੈਗਾ ਕਿ ਇਹ ਪਹਿਲੀ ਵਾਰ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਅਠਵੰਜਾ ਸੀਟਾਂ ਜਿਹੜੀਆਂ ਹੈਗੀਆਂ ਉਹ ਰਿਜ਼ਰਵ ਕੀਤੀਆਂ। ਉਹਦੇ ਚੋਂ ਵੀ ਪੰਦਰਾਂ ਸੀਟਾਂ ਖਾਲੀ ਰਹਿ ਗਈਆਂ, ਬਾਕੀ ਭਰ ਗਈਆਂ। ਉਹਦੇ 'ਚ ਕੀ ਸੀਗਾ ਕਿ ਪੰਜਾਬੀ 'ਚ ਕਹਿੰਦੇ ਵੀ ਗੱਡੇ ਨਾਲ ਕੱਟਾ ਬੰਨ੍ਹ ਦਿਓ, ਵੀ ਜੇ ਸੀਨੀਅਰ ਐਡਵੋਕੇਟ ਜਨਰਲ ਤਾਂ ਉਹਦੇ ਵਾਸਤੇ ਵੀਹ ਲੱਖ ਦੀ ਸਾਲਾਨਾ ਆਮਦਨ ਹੋਣੀ ਚਾਹੀਦੀ ਹੈ ਜੀ, ਜੇ ਐਡੀਸ਼ਨਲ ਹੈ ਪੰਦਰਾਂ, ਇਦਾਂ ਕਰਕੇ ਦਸ, ਉਹ ਉਹਦੇ ਕਰਕੇ ਪੰਦਰਾਂ ਸੀਟਾਂ ਖਾਲੀ ਰਹਿ ਗਈਆਂ। ਤੇ ਉਹਨੂੰ ਅਸੀਂ ਰਿਵਿਊ ਕੀਤਾ ਫਿਰ ਔਰ ਕੈਬਨਿਟ ਨੇ ਪਾਸ ਕਰਤਾ ਵੀ ਉਹਨੂੰ ਅੱਧਾ ਕਰ ਦਿਓ। ਹੁਣ ਉਹ ਪੰਦਰਾਂ ਸੀਟਾਂ ਵੀ ਭਰ ਗਈਆਂ। ਇਹ ਪਹਿਲੀ ਵਾਰ ਹੈ ਆਜ਼ਾਦੀ ਤੋਂ ਬਾਅਦ ਕਿ ਜਿਹੜੇ ਅਠਵੰਜਾ ਬੰਦੇ ਆ, ਜਿਹੜੇ ਡਿਜ਼ਰਵਿੰਗ ਬੰਦੇ ਆ, ਜਿਹੜੇ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਆ, ਉਹ ਹੁਣ ਜਿਹੜੇ ਹੈਗੇ ਆ ਉਹ ਅ, ਮਤਲਬ Assistant Advocate, Deputy Advocate General, Additional Advocate General ਔਰ ਸੀਨੀਅਰ ਐਡਵੋਕੇਟ ਜਨਰਲ, ਸਾਰੀਆਂ ਪੋਸਟਾਂ ਦੇ ਉੱਤੇ, ਐਡੀਸ਼ਨਲ ਐਡਵੋਕੇਟ ਜਨਰਲ ਦੀਆਂ ਪੋਸਟਾਂ ਦੇ ਉੱਤੇ ਹੋਣਗੇ, ਕੰਮ ਕਰਨਗੇ ਔਰ ਉਹਨਾਂ ਦੇ ਵਿੱਚੋਂ ਅੱਗੇ ਜਾ ਕੇ ਜਿਹੜਾ ਹੈਗਾ ਉਹ ਹਾਈ ਕੋਰਟ ਦੇ ਜੱਜ ਸਾਹਿਬਾਨ ਔਰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਬਣਨਗੇ। ਇਹ ਇੱਕ ਜਿਹੜਾ ਸਮਾਜਿਕ ਨਿਆਂ ਵਾਲੀ ਗੱਲ ਸੀ।
ਇਹ ਬਹੁਤ ਵੱਡਾ ਜਿਹੜਾ ਹੈਗਾ ਇਹ ਇਹ ਫੈਸਲਾ ਪੰਜਾਬ ਸਰਕਾਰ ਦਾ। ਇਹਦੇ ਨਾਲ ਬਹੁਤ ਜਿਹੜੇ ਪ੍ਰਤਿਭਾਸ਼ਾਲੀ ਜਿਹੜੇ ਬੰਦੇ ਆ, ਉਹ ਹਰ ਥਾਂ 'ਤੇ ਹੁੰਦੇ ਆ, ਸਾਰੇ ਵਰਗਾਂ ਦੇ ਵਿੱਚ ਹੁੰਦੇ ਆ, ਐਸ ਸੀ ਐਸ ਟੀ ਦੇ ਵਿੱਚ ਵੀ, ਬੀ ਸੀ ਦੇ ਵਿੱਚ ਵੀ। ਉਹਨਾਂ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ, ਉਹਨਾਂ ਦਾ ਬਣਦਾ ਹਿੱਸਾ, ਮਾਣ ਸਤਿਕਾਰ ਸਭ ਨੂੰ ਮਿਲਣਾ ਚਾਹੀਦਾ। ਸੋ ਇਹ ਇੱਕ ਮੈਂ ਆਪਣੇ ਨੈਸ਼ਨਲ ਕਨਵੀਨਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਦੇ ਬਾਰੇ ਸੋਚਿਆ ਔਰ ਜਿਹੜੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ, ਅਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਬਹੁਤ ਵੱਡਾ ਯੋਗਦਾਨ ਪਾਉਣਗੇ, ਕਿਉਂਕਿ ਉਹ ਆਮ ਪਰਿਵਾਰਾਂ 'ਚੋਂ ਉੱਠ ਕੇ ਗਏ ਹੋਣਗੇ। ਉਹ ਉਹਨਾਂ ਨੂੰ ਜਿਹੜਾ ਜਸਟਿਸ ਹੈ ਉਹ ਮਤਲਬ ਸਸਤਾ ਮਿਲੇ, ਤੁਰੰਤ ਮਿਲੇ, ਅਤੇ ਉਹ ਜਿਹੜਾ ਜੇ ਜੇ ਕਹਿੰਦੇ ਨੇ justice delayed is justice denied, we delay ਨਾ ਹੋਵੇ ਔਰ ਜਿਹੜਾ ਮਤਲਬ ਜਿਹੜੀਆਂ ਵਕੀਲਾਂ ਦੀਆਂ ਕਰੋੜਾਂ ਰੁਪਏ ਦੀਆਂ ਫੀਸਾਂ ਨਾ ਦੇਣੀਆਂ ਪੈਣ। ਉਹ ਜਿਹੜਾ ਇਹ ਜਿਹੜਾ ਲੋਕਾਂ ਨੂੰ ਜਿਹੜਾ ਇਨਸਾਫ ਮਿਲੇਗਾ, ਉਹ ਸਸਤਾ ਮਿਲੇਗਾ, ਜਲਦੀ ਮਿਲੇਗਾ, ਜਦੋਂ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਮੈਰੀਟੋਰੀਅਸ ਬੰਦੇ ਆ ਜਿਹੜੇ, ਉਹ ਬਾਰ ਦੇ ਉੱਤੇ ਬੈਠੇ ਹੋਣਗੇ ਜੀ, ਬੈਂਚ ਦੇ ਉੱਤੇ ਬੈਠੇ ਹੋਣਗੇ ਜੀ। ਠੀਕ ਹੈ।
ਸਰ, ਇੱਕ ਉਹ ਅਮ, ਰਜਿੰਦਰਾ ਹਸਪੀਟਲ ਜਿਹੜਾ ਪਾਣੀ ਭਰਿਆ ਜੀ, ਉਹਦੇ ਬਾਰੇ ਕੀ?
ਦੇਖੋ, ਉਹਦੇ 'ਚ ਆਪਾਂ ਹਰ ਇੱਕ ਚੀਜ਼ ਨਾ ਇੱਕ ਨਿਊਜ਼ ਨਹੀਂ ਹੁੰਦੀ। ਜਿਵੇਂ ਹੁਣ ਜਿਹੜੀਆਂ ਏ ਬੀ ਸੀ ਪਾਰਟੀਆਂ, ਇਹ ਸਿੱਧਾ ਐਕਸ 'ਤੇ ਪਹੁੰਚ ਜਾਂਦੀਆਂ ਇਹ ਜੀ। ਮਤਲਬ ਨਾ ਜੇ ਹੁਣ ਤੁਹਾਡੇ ਘਰ 'ਚ ਵੀ ਏ ਸੀ ਲੱਗਿਆ, ਤੁਸੀਂ ਉਹਦੀ ਰਿਪੇਅਰ ਕਰਾਉਂਦੇ ਹੋ, ਉਹਦੀ ਸਰਵਿਸ ਕਰਦੇ ਹੋ, ਥੋੜ੍ਹੀ ਜਿਹੀ ਲਾਈਟ ਬੰਦ ਕਰਦੇ ਹੋ ਨਾ ਜੀ, ਉਹ ਸਾਨੂੰ ਹਸਪਤਾਲ 'ਚ ਵੀ ਕਰਨਾ ਪਊਗਾ ਜੀ। ਤੁਹਾਡੇ ਘਰੇ ਵੀ ਕਿਸੇ ਵੇਲੇ ਪਾਣੀ ਦੀ ਟੂਟੀ ਖਰਾਬ ਹੋ ਜਾਂਦੀ ਹੈ, ਫਰੀ ਹੋ ਜਾਂਦੀ ਹੈ, ਉੱਥੇ ਵੀ ਇੱਕ ਟੂਟੀ ਫਰੀ ਹੋ ਗਈ। ਹੁਣ ਇਹ ਮਤਲਬ ਆਪਾਂ ਨੂੰ ਜਦੋਂ ਆਪਾਂ ਉੱਥੇ ਨਾ ਜਿਹੜਾ ਸਟਾਫ ਨੇ ਇਮੀਡੀਏਟਲੀ ਰਿਸਪੋਂਡ ਕੀਤਾ, ਪਲੰਬਰ ਨੂੰ ਬੁਲਾਇਆ, ਉਹ ਰਿਪੇਅਰ ਹੋ ਚੁੱਕੀ ਹੈ। ਸੋ ਹਰ ਇੱਕ ਚੀਜ਼ ਇੱਕ ਨਿਊਜ਼ ਨਹੀਂ ਹੈ ਜੀ। ਮਤਲਬ ਨਾ ਆਪਾਂ ਕਈ ਗੱਲਾਂ ਜਿਹੜੀਆਂ ਆਪਣੇ ਘਰ 'ਚ ਵੀ ਹੁੰਦੀਆਂ, ਰੋਜ਼ਮੱਰਾ ਦੀ ਜ਼ਿੰਦਗੀ 'ਚ ਹੁੰਦੀਆਂ। ਜੇ ਮੇਰੇ ਹਸਪਤਾਲ ਦੇ ਵਿੱਚ ਮੇਰੇ ਕੋਲ ਜੇ ਉੱਥੇ ਮਤਲਬ ਜਨਰੇਟਰ ਹੀ ਕਿੰਨੇ ਆ, ਦੇਖੋ ਪੰਦਰਾਂ ਵੀਹ ਆ, ਉਹਦੇ 'ਚ ਹੋ ਸਕਦਾ ਇੱਕ ਅੱਧਾ ਜਨਰੇਟਰ ਨੂੰ ਕਿਤੇ ਕੋਈ ਪ੍ਰੋਬਲਮ ਆ ਜਾਏ, ਇੱਕ ਅੱਧੇ 'ਚ ਕੋਈ ਬੈਟਰੀ ਦੀ ਪ੍ਰੋਬਲਮ ਆ ਜਾਏ, ਜਾਂ ਹੁਣ ਉਹਦੇ 'ਚ ਅਲੱਗ-ਅਲੱਗ ਮਹਿਕਮੇ ਆ, ਪਬਲਿਕ ਹੈਲਥ ਦਾ ਮਹਿਕਮਾ ਹੈ, ਬਿਜਲੀ ਦਾ ਮਹਿਕਮਾ ਹੈ, ਰੋਡਸ ਬਣਾਉਣ ਵਾਲਾ ਮਹਿਕਮਾ ਹੈ, ਹੋਰਟੀਕਲਚਰ ਦਾ ਮਹਿਕਮਾ, ਅਲੱਗ-ਅਲੱਗ ਮਹਿਕਮੇ ਆ। ਮੇਰੇ ਮਹਿਕਮੇ ਤੋਂ ਸਿਵਾਏ ਵੀ ਉਹ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਪ੍ਰੋਬਲਮ ਸਾਨੂੰ ਘਰੇ ਵੀ ਆ ਜਾਂਦੀ ਹੈ, ਹਰ ਥਾਂ 'ਤੇ ਆ ਜਾਂਦੀ ਹੈ, ਦੁਨੀਆ ਦੇ ਗਲੋਬਲ ਲੈਵਲ 'ਤੇ ਆ ਜਾਂਦੀ ਹੈ। ਤੁਸੀਂ ਦੇਖਿਆ ਨਾ ਜੀ, ਪਿੱਛੇ ਜਿਹੇ ਇੱਕ ਵਾਰੀ ਜਦੋਂ ਸਾਰਾ ਇੰਟਰਨੈਟ ਦਾ ਸਿਸਟਮ ਫੇਲ ਹੋ ਗਿਆ, ਜਾਂ ਫਲਾਈਟਾਂ ਸਾਰਾ ਕੁਛ, ਮਤਲਬ ਟ੍ਰੇਨਾਂ ਸਾਰਾ ਕੁਛ, ਬੈਂਕਿੰਗ ਸਾਰਾ ਕੁਛ, it came to a grinding halt. ਤੁਸੀਂ ਟੈਕਨੋਲੋਜੀ 'ਤੇ ਡਿਪੈਂਡੈਂਟ ਹੋ, ਤੁਸੀਂ ਬੰਦਿਆਂ 'ਤੇ ਡਿਪੈਂਡੈਂਟ ਹੋ। ਕੋਈ ਬੰਦਾ ਗਲਤੀ ਕਰ ਦਿੰਦਾ, ਕੋਈ ਨੋਰਮਲ ਬ੍ਰੇਕਡਾਊਨ ਹੋ ਜਾਂਦਾ। So it was a routine breakdown, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਸਰ, ਕੇਂਦਰ ਸਰਕਾਰ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂਆਂ ਉੱਪਰ ਰੇਡ ਕੀਤੀ ਜਾ ਰਹੀ ਹੈ।
ਜੀ।
ਅੱਜ ਵੀ ਸੀਬੀਆਈ ਦੀ ਰੇਡ ਹੋਈ ਹੈ ਰਜੇਸ਼ ਪਾਠਕ ਜੀ ਦੇ। ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਦੇ ਹਮੇਸ਼ਾ ਜਿਹੜੀ ਕਿ ਕਦੀ ਸ਼ਰਾਬ ਬੰਦੀ ਦੇ ਮੁੱਦੇ ਲੈ ਕੇ, ਹੁਣ ਸੀਬੀਆਈ ਦੀ ਰੇਡ ਹੋਈ, ਕਿਵੇਂ ਦੇਖਦੇ ਹੋ?
ਨਹੀਂ ਨਹੀਂ ਮੈਂ ਤੁਹਾਡੀ ਪਹਿਲੀ ਗੱਲ ਨਾਲ ਤਾਂ ਸਹਿਮਤ ਹਾਂ ਵੀ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ 'ਤੇ ਰੇਡ ਹੁੰਦੀ ਆ, ਬਟ ਸਿਰਫ ਆਮ ਆਦਮੀ ਪਾਰਟੀ 'ਤੇ ਰੇਡ ਹੁੰਦੀ ਆ, ਇਹ ਗੱਲ ਠੀਕ ਨਹੀਂ ਹੈ, ਕਿਉਂਕਿ ਕਾਂਗਰਸ ਦੇ ਲੀਡਰਾਂ 'ਤੇ ਵੀ ਹੋਈ ਹੈ ਜੀ। ਮਤਲਬ ਇਹਨਾਂ ਨੂੰ ਸਮਝਣ ਦੀ ਲੋੜ ਹੈ ਜੀ, ਕਾਂਗਰਸ ਸਭ ਤੋਂ ਵੱਡੀ ਪਾਰਟੀ ਆ, ਕਾਂਗਰਸ ਦੇ ਲੀਡਰਾਂ 'ਤੇ ਰੇਡ ਹੁੰਦੀ ਆ ਜੀ। ਜਿਹੜੇ ਤੁਹਾਡੇ ਆਰ ਜੇ ਡੀ ਆ, ਉਹਨਾਂ ਦੇ ਲੀਡਰਾਂ 'ਤੇ ਹੁੰਦੀ ਆ। ਜਿਹੜੇ ਸਮਾਜਵਾਦੀ ਪਾਰਟੀ ਆ ਜਾਂ ਮਮਤਾ ਬੈਨਰਜੀ ਦੀ ਪਾਰਟੀ ਆ, ਉੱਥੇ ਦੇਖੋ ਕਿ ਉਹ ਬੰਗਾਲ ਦਾ ਕੀ ਹਾਲ ਕਰ ਰੱਖਿਆ, ਮਨੀਪੁਰ ਦਾ ਦੇਖੋ, ਜਿੱਥੇ ਇਹਨਾਂ ਦੀ ਡਬਲ ਇੰਜਨ ਸਰਕਾਰ ਸੀ, ਉਹਦਾ ਕੀ ਹਾਲ ਕਰ ਰੱਖਿਆ। ਇਹ ਜਿਹੜੀ ਇਹਨਾਂ ਦੀ ਸੋਚ ਆ ਨਾ ਜੀ, ਜਿਹੜੀ ਏ ਬੀ ਸੀ ਦੇ ਵਿੱਚੋਂ ਬੀ ਆ ਜਿਹੜੀ, ਇਹ ਸਭ ਤੋਂ ਵਰਸਟ ਆ ਇਹ।
ਇਹਦਾ ਇਹਦਾ ਜਿਹੜਾ ਹੈਗਾ ਨਾ ਜੀ, ਇਹਦਾ ਮਾਈਨੋਰਟੀਜ਼ ਦੇ ਪ੍ਰਤੀ, ਦਲਿਤਾਂ ਦੇ ਪ੍ਰਤੀ, ਔਰਤਾਂ ਦੇ ਪ੍ਰਤੀ, ਮਤਲਬ ਮੈਂ ਕਹੂੰਗਾ ਵੀ ਅੱਸੀ ਪਰਸੈਂਟ ਆਫ the population ਦੇ ਪ੍ਰਤੀ ਇਹਨਾਂ ਦਾ ਜਿਹੜਾ ਰੈ- ਜਿਹੜਾ ਰਵੱਈਆ ਹੈਗਾ, ਉਹ ਨੈਗੇਟਿਵ ਹੈ। ਇਹਨਾਂ ਨੇ ਜੋ ਮਨੀਪਾਲ ਦਾ ਹਾਲ ਕੀਤਾ, ਜੋ ਇਹ ਬੰਗਾਲ ਦਾ ਹਾਲ ਕਰਨ ਲੱਗਿਆ, ਜੋ ਇਹਨਾਂ ਨੇ ਕਿਸਾਨਾਂ ਦਾ ਹਾਲ ਕੀਤਾ, ਜੋ ਇਹਨਾਂ ਨੇ ਮਜ਼ਦੂਰਾਂ ਦਾ ਹਾਲ ਕੀਤਾ ਵੀ ਤੇਰਾਂ ਤੇਰਾਂ ਮਹੀਨੇ ਉਹਨਾਂ ਨੂੰ ਬਿਠਾਈ ਰੱਖਦੇ ਆ, they don't bother. ਜੋ ਇਹਨਾਂ ਨੇ ਪਹਿਲਾਂ ਕਸ਼ਮੀਰ ਦਾ ਹਾਲ ਕੀਤਾ। ਸੋ ਇਹਨਾਂ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਜੀ। ਥੋੜ੍ਹੇ ਪਹਿਲਾਂ ਇਹਨਾਂ ਦੇ ਨਾਲ ਜਿਹੜੇ ਅ, ਆਂਧਰਾ ਪ੍ਰਦੇਸ਼ ਦਾ ਪਹਿਲਾ ਮੁੱਖ ਮੰਤਰੀ ਰਲ ਗਿਆ, ਹੁਣ ਦੂਜਾ ਰਲ ਗਿਆ। ਇਹਨਾਂ ਦੀਆਂ ਗਲਤਫਹਿਮੀਆਂ ਜਿੰਨੀ ਦੇਰ ਦੂਰ ਨਹੀਂ ਹੁੰਦੀਆਂ, ਜਾਂ ਬਿਹਾਰ ਤੱਕ, ਇਹ ਸਾਰਿਆਂ ਨੂੰ ਸਮਝ ਕੇ ਸੋਚ ਕੇ ਚੱਲਣਾ ਪਏਗਾ। ਆਪਾਂ ਨੂੰ ਰਸਤਾ ਜਿਹੜਾ ਅ, ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਦਿੱਤਾ, ਉਹਦੇ ਤੇ ਇਨ ਭਿੰਨ ਉਹਨੂੰ ਲਾਗੂ ਕਰਨਾ ਪਏਗਾ, ਉਸ ਰਸਤੇ ਤੇ ਚੱਲਣਾ ਪਏਗਾ। ਜਿਹੜੀ ਇਕਨੋਮਿਕ ਡਿਵੈਲਪਮੈਂਟ ਦਾ ਮਾਡਲ ਸਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੇ ਦਿੱਤਾ ਸੀ, ਉਹਦੇ ਤੇ ਚੱਲਣਾ ਪਏਗਾ, ਸਮਾਜ ਤਾਂ ਅੱਗੇ ਵਧੇਗਾ। ਬਹੁਤ ਬਹੁਤ ਧੰਨਵਾਦ।
ਅ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਮੰਗ ਕੀਤੀ ਸੀ ਇਹਨੂੰ ਸ- ਸੰਸ਼ੋਧਨ ਦੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਇਹਨੂੰ ਪੂਰਾ ਕੀਤਾ ਤੇ ਹੁਣ ਹੁਣ ਤੱਕ ਕਿੰਨੀਆਂ ਤੁਸੀਂ ਪੋਸਟਾਂ ਜਿਹੜੀਆਂ ਕਿ ਭਰ ਚੁੱਕੇ ਹੋ ਜੀ?
ਬਿਲਕੁਲ, ਮੈਂ- ਅਸੀਂ ਅ, ਅਠਵੰਜਾ ਜਿਹੜੀਆਂ ਰਿਜ਼ਰਵ ਕੀਤੀਆਂ ਸੀ ਜੀ, ਉਹਦੇ ਚੋਂ ਸਿਰਫ ਜਿਹੜੀਆਂ ਹੈਗੀਆਂ ਉਹ ਪੰਦਰਾਂ ਖਾਲੀ ਸੀ ਜੀ। ਜਿਹੜਾ ਮੈਂ ਦੱਸਿਆ ਸੀ ਕ੍ਰਾਈਟੇਰੀਆ ਚੇਂਜ ਕਰਤਾ, ਹੁਣ ਉਹ ਸਾਰੀਆਂ ਪੰਜਾਹ ਦੀਆਂ ਅਠਵੰਜਾ ਸਾਰੀਆਂ ਭਰ।